ਲੋ ਜੀ ਬਾਈ, ਇੱਕ ਆਹ ਏ, ਇਹ ਹੈਗਾ 2014 ਮਾਡਲ। ਇਹ ਪਿੰਡ ਹੋਰ ਆਏ ਹੋਏ ਆਪਾਂ। ਚੈੱਕ ਕਰਦਾ ਮੁੰਡਾ।
ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਭੰਤ ਖਾਤਰ ਟਰੈਕਟਰ ਦੇਖਣ ਆਏ ਆ। ਭੰਤ ਕਹਿੰਦਾ ਮੈਸੀ ਦਵਾ ਦੋ, ਮੈਂ ਮੈਸੀ ਦਾ ਖੜਾ। ਤੇ ਕਹਿੰਦਾ 855 ਲੈਣਾ ਹੁਣ ਕਹਿੰਦਾ। ਉਹ ਆ ਕੇ ਬਦਲ ਗਿਆ। ਸੋਨਾਲੀਕਾ ਨੂੰ ਪਹਿਲਾਂ ਕਹਿੰਦਾ ਸੋਨਾਲੀਕਾ ਨੀ ਲੈਣਾ, ਕਹਿੰਦਾ ਮਾਰਕੀਟ ਨਹੀਂ ਹੈਗੀ। ਮੈਂ ਜਿਹੜੇ ਇੰਨੇ ਟਰੱਕਾਂ ਟਰੱਕ ਭਰ ਕੇ ਜਾਂਦੇ ਆ, ਉਹ ਮਾਰਕੀਟ ਨੂੰ ਹੀ ਵਿਕਦੇ ਆ। ਬਾਕੀ ਉਰੇ ਸਮਰਾਲੇ ਆਏ ਵੇ ਆ। ਬਥੇਰੇ ਖੜੇ।
ਗਿੱਲ ਐਂਡ ਕਲੇਰ ਦੇ ਖੜੇ ਆ ਬਾਈ, ਗਿੱਲ ਐਂਡ ਕਲੇਰ ਦੇ ਲੱਖੀ ਕੋ ਸਮਰਾਲੇ।
ਹੈਂ, ਹਾਂ, ਚਲੇ ਲੱਕੀ ਕੋਲ। ਹਾਂ,
ਪਹਿਲਾਂ ਤਾਂ 911 ਬਾਈ ਭੰਤ ਕੋਲ, ਤੁਹਾਨੂੰ ਪਤਾ ਹੀ ਆ, 911 ਦਵਾਇਆ ਤਾ ਜਿਹੜਾ ਜੱਗੂ ਤੇ।
ਤੇ ਪਹਿਲਾਂ 3511 ਦਾ, ਪਹਿਲਾਂ 3511 ਨਾਲ ਸਾਰੀ ਗਿਆ, ਫਿਰ 911 ਨਾਲ ਵੀ ਨਹੀਂ ਸਰਿਆ।
ਹਾਂ, ਰੰਗ ਕਰਾਇਆ ਤਾ ਜਿਹੜੇ 3511।
ਹੁਣ 855 ਸੋਨਾਲੀਕਾ, ਹੁਣ ਸੋਨਾਲੀਕਾ ਤੇ ਵੀ ਬਦਲ ਗਿਆ, ਹੁਣ 855।
ਹੁਣ 855 ਪਰੇ ਹੋਇਆ। ਮੈਂ ਕਿਹਾ ਉਹ ਦੇਖ ਬਈ ਜਿਹੜੀ ਜੇਬ ਉਹ ਕਰੇ, ਉਹ ਪੈਸਾ ਵੀ ਦੇਖਣਾ ਹਿਸਾਬ ਨਾਲ ਵੀ, ਹਿਸਾਬ ਨਾਲ ਚੱਲ।
ਹਾਂ, ਉਹੀ ਗੱਲ ਆ। ਹੁਣ ਲੈ ਲਾ 8-9 ਲੱਖ ਲਾ ਲਾ।
ਹਾਂ, ਪਹਿਲਾਂ ਕਹਿੰਦਾ ਨਵਾਂ ਹੀ ਲੈ ਲੈਣਾ, ਮੈਂ ਫਿਰ ਕਿਸ਼ਤਾਂ ਲਾਈ ਜਾਈ।
ਹੈਂ, ਇਹ ਉਹੀ ਤਾਂ ਗੱਲ ਆ ਵੀ ਆਪਣਾ ਕਿ
ਕਹਿੰਦਾ ਇਹੀ ਐਡਾ ਕੰਮ ਹੈ ਨਹੀਂ ਵੀ ਕਿਸ਼ਤ ਵੀ ਲਾਈ ਜਾਵੇ ਬੰਦਾ, 12 ਮਹੀਨੇ 30 ਦਿਨ ਟਰੈਕਟਰ ਚੱਲੇ ਫਿਰ ਕਿਸ਼ਤ ਲਾਉਂਦਾ।
ਨਾ ਨਾ, ਉਹ ਜਿਹੜੇ ਜੇਬ 'ਚ ਪੈਸੇ ਨੂੰ ਉਹ ਉੱਕਣੇ ਲੈਣਾ ਚਾਹੀਦਾ।
ਉੱਕਣਾ ਲੈਣਾ ਚਾਹੀਦਾ।
ਕਿਸ਼ਤਾਂ ਰਾਤ ਨੂੰ ਨੀਂਦ ਆ ਜੂ।
ਅਸੀਂ ਤਾਂ ਇਹਨੂੰ ਕਿਹਾ ਵੀ ਆਹ ਟਰੈਕਟਰ ਮਾੜਾ ਨਹੀਂ, ਵੀ ਆਹ ਤੇਰੇ ਵਾਸਤੇ ਵਧੀਆ ਏ।
ਹਾਂ,
ਹਾਂ, ਮੈਸੀ ਭਾਰਾ ਟਰੈਕਟਰ ਆ ਜਿਹੜੀ, ਹਲਕਾ ਥੋੜ੍ਹਾ ਇਹ।
ਪੂਰਾ ਪੂਰਾ।
7 ਫੁੱਟਾ ਰੂਟਾਵੇਟਰ ਆਰਾਮ ਨਾਲ ਖਿੱਚੀ ਜਾਣਾ ਇਹਨੇ, ਫਾਲੇ ਖਿੱਚੀ ਜਾਣੇ।
ਹਾਂ, ਤੇਲ ਖਰਚਾ ਬਹੁਤ ਘੱਟ ਆ ਉਹਦਾ।
ਟਰਾਲੀ ਇਹਦੀ 11 ਫੁੱਟ ਹੀ ਆ, ਖਿੱਚੀ ਹੋ ਜਾਣੀ ਉਹ।
ਫੇਰ ਆਰਾਮ ਨਾਲ ਉਹ 3511 ਖਿੱਚਦਾ ਤਾ।
ਉਹ 3511 ਖਿੱਚਦਾ ਤਾ, ਇਹ ਨਹੀਂ ਖਿੱਚੂ,
ਇਹ ਹੁਣ ਇਹਦਾ ਬੜਿਆਂ ਨੂੰ ਹੱਥ ਪਾਉਂਦਾ, ਰੁਪਈਆ ਲਾਵੇ 6 ਲੱਖ ਵੀ ਤਾਂ ਮਿਲਣਾ।
ਬੜਿਆਂ ਨੂੰ ਪਾਉਂਦਾ। ਪਹਿਲਾਂ ਹਾਂ ਹੋਲੈਂਡ ਚੱਕ ਲੈਣਾ, ਗੱਲਾਂ ਹੋਰ ਬੜੀਆਂ ਸੇ ਬੜੀਆਂ ਮਾਰਦਾ।
ਹਾਂ ਹਾਂ, ਹੁਣ ਕਹਿੰਦਾ ਪਿੱਛਾਂ ਦੇ ਆਵਾਜ਼ ਬਹੁਤ ਆਉਂਦੀ ਨਵਿਆਂ ਦੀ।
ਹਾਂ, ਕਹਿੰਦਾ ਕੰਮ ਕਰਾਉਣਾ ਪੈਂਦਾ ਫਿਰ ਜ਼ੋਰ ਮਾਰਦੇ ਆ।
ਹੂੰ। ਹਾਂ, ਦੱਸ, ਨਵਿਆਂ ਦਾ ਹੀ ਕੰਮ ਕਰਾਓ ਪਹਿਲਾਂ।
ਕਹਿੰਦਾ ਹੋਲੈਂਡ ਦਾ ਕੰਮ ਕਰਾਉਣਾ ਪੈਂਦਾ ਫਿਰ ਜ਼ੋਰ ਮਾਰਦੇ।
ਹਾਂ, ਮਾ ਫਿਰ ਜਿਹੜੇ ਕੰਪਨੀ ਵਾਲੇ ਉਹ ਮਰਾਉਂਦੇ ਨਹੀਂ ਜ਼ੋਰ।
ਕਹਿੰਦਾ ਅਚਾਰ ਦੀਆਂ ਅਸੀਂ ਉਦਣ ਬਾਈ ਇਹ ਡੇਰਾ ਬਾਬਾ ਨਾਨਕ ਵੱਲ ਉਹ ਲੈ ਕੇ ਗਏ, ਅਚਾਰ ਲੈ ਕੇ ਗਏ ਤੇ ਭੰਤ ਨੇ ਟਰਾਲਾ ਭਰ ਕੇ 14 ਫੁੱਟਾ ਅਚਾਰ ਦਾ।
ਅੱਛਾ ਅੱਛਾ, ਹਾਂ ਹਾਂ,
ਕਹਿੰਦਾ ਨਵਾਂ ਹੀ ਕਢਾਇਆ ਮੁੰਡੇ ਨੇ, ਕਹਿੰਦਾ ਦਬਦਾ ਏ ਚੜਾਈ ਪਰ।
ਅੱਛਾ।
ਕਹਿੰਦਾ ਕੰਮ ਹੋਣੇ ਵਾਲਾ, ਮੈਂ ਕੰਮ ਕਰਾਓ ਪਹਿਲਾਂ, ਨਵਾਂ ਕਢਾ ਕੇ ਆ। ਕਹਿੰਦਾ
ਪਤਾ ਨਹੀਂ ਕਿਆ ਕਹਿੰਦਾ ਤਾਂ ਉਹ ਪੁਆਵੇ ਵਿੱਚ, ਕਹਿੰਦਾ ਫੇਰ ਜ਼ੋਰ ਮਾਰਦਾ।
ਫੇਰ ਜ਼ੋਰ ਮਾਰਦਾ ਕਹਿੰਦਾ।
ਹੂੰ।
ਹਾਂ,
ਬਾਕੀ ਇਹਦੀ ਮਰਜ਼ੀ ਆ ਵੀ ਮੈਂ ਤਾਂ ਨਵੇਂ ਪਰੇ ਲਾ ਬੈਠਾ।
ਘਰ ਚੱਲਦੀਆਂ ਸਲਾਹਾਂ।
ਹਾਂ।
ਇੱਕ ਭੰਤ ਦਾ ਡੈਡੀ ਆਇਆ ਹੋਇਆ ਇੱਕ।
ਹਾਂ।
ਇੱਕ ਭੰਤ ਦਾ ਮਾਸੜ ਵੀ ਇਹ ਚੱਕ ਲਿਆਂਦਾ ਆਉਂਦਾ ਹੋਇਆ।
ਉਹੀ ਤਾਂ ਗੱਲ ਆ।
ਫੁੱਫੜ ਸਾਡੇ ਭਾਈ ਦੋਏ ਆ ਗਏ, ਭੰਤ ਆ ਗਿਆ। ਦੇਖਦੇ ਭਾਈ ਵਪਾਰੀ ਬੰਦੇ ਆ ਹੁਣ।
ਹਾਂ।
ਕਿੱਧਰ ਨੂੰ ਖੜਦਾ। ਮੈਂ ਕਿਹਾ ਫੇਰ ਵੇਚ ਦੇਣਾ ਤਾਂ ਲੈ ਕੇ ਭਾਈ।
ਉਹੀ ਤਾਂ ਗੱਲ ਆ।
ਕਿ ਨਹੀਂ?
ਹਾਂ।
ਇੱਕ ਬਾਈ 5245 ਹੋਰ ਖੜਾ ਏ, ਇਹਨੂੰ ਉਹ ਦਵਾਉਂਦੇ ਰਹੇ, ਉਹਨੇ ਪਰ ਨਹੀਂ ਖੜਦਾ ਹੈਗਾ। ਉਹ ਆ ਜਾ ਬਾਈ।
ਉਹ ਬੰਦ।
ਮੂੰਹ ਹੀ ਨਹੀਂ ਕਰਦੇ ਇੱਧਰ ਨੂੰ, ਸਲਾਹਾਂ ਹੀ ਪਤਾ ਹੀ ਗਿਟਮਿਟ ਕਿਆ ਕਰਦੀਆਂ।
ਹਾਂ ਬਰੇ।
ਸੌਦਾ ਤਾਂ ਹੀ ਕਰਨ ਲੱਗ ਗਏ।
ਪਤਾ ਨਹੀਂ ਪਸੰਦ ਤਾਂ ਕੋਈ ਆਏ, ਸੌਦਾ ਕਾਹਦਾ ਕਰਦੇ? ਆ ਜਾਓ, ਕੋਈ ਸੌਦਾ ਲਾ ਕੇ ਕਰਨਾ।
ਆ ਜਾਓ ਭਾਈ। ਆ ਜਾ, ਆ ਜਾ, ਇੱਧਰ ਨੂੰ ਆ ਜਾ।
ਉਹ ਸੋਨਾਲੀਕਾ ਦੇਖ।
ਸਤਿ ਸ੍ਰੀ ਅਕਾਲ ਜੀ ਸਭ ਨੂੰ।
ਕਿਆ ਕਹਿਣਾ?
ਹਾਂ।
ਸੋਨਾਲੀਕਾ ਦੇਖ।
ਸੋਨਾਲੀਕਾ।
750 ਨਾਲੇ। ਕਿਆ ਕਹਿੰਦਾ? ਉਹੀ ਕਹਿੰਦਾ 750 ਨਾਲ।
ਲੈ ਲੰਬਾ ਲੰਜਾ।
ਮਾਰਕੀਟ ਦੇਖ ਲੈ।
ਲੰਬਾ ਲੰਜਾ ਦੇਖ ਲੈ ਕਿੰਨਾ, ਨਾਲੇ ਦੂਏ ਟਰੈਕਟਰਾਂ ਨਾਲ ਤੇ ਲੰਬਾ।
ਕਿੰਨਾ? ਕਿੰਨੇ ਮੈਂ ਕਹਿੰਦਾ?
ਉਹ ਬਾਈ ਉੱਧਰ ਨੂੰ ਗਿਆ।
ਉੱਧਰ ਨੂੰ ਗਿਆ।
ਹਾਂ।
ਨਾ ਹੁਣ 911 ਕਾਹਤੇ ਵੇਚਤਾ, ਪਹਿਲਾਂ ਉਹ ਦੱਸ ਕਾਰਨ।
ਉਹ 911 ਲੰਬਾ ਬਹੁਤ ਆ ਵੀਰ।
ਹਾਂਜੀ।
ਲੰਬਾ ਸਾਲੇ ਦੇ ਬਣਾ ਕੇ ਛੋਟਾ ਕਰਾ ਲੈਣਾ ਥੋੜਾ ਜਿਹਾ।
ਕਿੱਕਣਾ ਵੱਢ ਕੇ ਛੋਟਾ ਹੋ ਜਾਣਾ।
ਹਾਂ ਤੇ ਆ ਫੇਰ ਛੋਟਾ ਲੈ ਲਾ ਹੁਣ ਇੱਥੇ।
ਉਹ ਲੰਬਾ ਐਸੀ ਨੇ ਉਹ ਖੜਾ ਹੋ ਜਾਣਾ, ਕਿਆ ਕਰੂਗਾ ਹੁਣ?
ਕਿਹਨੇ?
ਮੈਸੀ ਨੇ ਕਹਿੰਦਾ ਖੜਾ ਹੋਈ ਜਾਏ ਕਰਨਾ।
ਜਿਹਨੇ ਪਹਿਲਾਂ ਵਰਤਿਆ ਉਹਦੇ ਪਤਾ ਹੋਇਆ।
ਉਹ ਯਾਰ।
ਜਿਹਨੇ ਨਵਾਂ ਕਢਾਇਆ।
ਹਾਂ, ਉਹਦਾ ਦੇ ਡਿਸਟ੍ਰੀਬਿਊਟਰ ਨਹੀਂ ਹੈਗੇ ਇਹਨੂੰ, ਡਿਸਟ੍ਰੀਬਿਊਟਰ ਵੀ ਦੇਖਣੇ ਆ।
ਹਾਂ? ਉਹ ਤਾਂ ਲਵਾ ਲਈ ਇੱਥੇ ਦੁਕਾਨ ਤੇ ਲੈ ਕੇ ਸਮਾਨ।
ਹਾਂ, ਦੁਕਾਨ ਤੇ ਲਵਾ।
ਨਾ ਡਿਸਟ੍ਰੀਬਿਊਟਰ ਲੱਗ ਜਾਣੇ, ਡਿਸਟ੍ਰੀਬਿਊਟਰ ਨੂੰ ਕਿਆ ਪਾਈਪ ਲੱਗਣੀ ਆ।
ਅੱਗੇ ਨਹੀਂ ਚੱਲਦੇ, ਕਿਰਾਏ ਕਰੂਏ ਭਾੜੇ ਨੂੰ।
ਹਾਂ, ਅੱਛਾ, ਭਾੜੇ ਨੂੰ ਨਹੀਂ ਚੱਲਦੇ।
ਖੇਤੀ ਵਾਲੇ ਦਾ।
ਅੱਛਾ, ਤਾਂ ਭਾੜੇ ਪਰ ਚਲਾਉਣਾ।
ਹੱਡ ਨਹੀਂ ਇਹਦੇ ਮਜ਼ਬੂਤ।
ਹੈਂ?
ਹੱਡ ਨਹੀਂ ਮਜ਼ਬੂਤ।
ਅੱਛਾ, ਹੱਡ ਪੈਰ ਨਹੀਂ ਕਹਿੰਦਾ ਬਾਈ ਮਜ਼ਬੂਤ ਹੈਗੇ ਇਹਦੇ। ਅੱਛਾ, ਤੇ ਜੌਂਡੀਅਰ ਲਿਆ ਦੇ 5210 ਖੜਾ 4x4।
ਯਾਰ ਊਂ ਨਹੀਂ ਬਾੜਨਾ ਜੌਂਡੀਅਰ ਜਮੀ ਕਬਾੜ।
ਉਹ ਕਿਆ ਕਹਿੰਦੇ ਆ, ਹੁਣ ਫਿਰ ਦੱਸ ਕਿਹੜੀ ਫਿਰ ਅੱਖ ਟਕੀ ਹੋਈ ਆ?
855 ਵਾ।
ਹੈਂ?
855 ਵਾ। ਦੇਖਦੇ ਜੇ ਭਾਉ ਨਾ ਮਿਲ ਗਿਆ ਕੋਈ ਚੱਲਦਾ ਵਧੀਆ, ਨਹੀਂ ਤਾਂ ਫਿਰ ਨਵਾਂ। ਬਸ ਦੋ ਗੱਲਾਂ।
ਚੱਲ ਸਮਰਾਲੇ ਜੇ ਰੇਟ ਪੁੱਛਦੇ ਆ ਪਹਿਲਾਂ ਨਵੇਂ ਏਜੰਸੀਆਂ ਦੇ।
ਹਾਂ।
ਏਜੰਸੀ ਰੇਟ ਪੁੱਛਦੇ ਭਲਾ।
ਰੇਟ ਦਾ ਪਤਾ ਲੱਗ ਜਾਂਦਾ।
ਨਵੇਂ ਰੇਟ ਕਿੰਨੇ ਕੁ ਟੁੱਟੇ ਪਤਾ ਲੱਗ ਜੂ।
ਨਾਲੇ ਏਜੰਸੀ ਵਾਲੇ ਚਾਹ ਚੂਹ ਤਾਂ ਪਿਲਾਉਂਗੇ ਤੇ ਚਾਹ ਵੀ ਨਹੀਂ ਪਿਲਾਉਂਦੇ।
ਚਾਹ ਪਕੌੜੀਆਂ ਖਿਲਾਊਗੇ।
ਬਾਕੀ ਭਾਈ ਕੋਈ ਟਰੈਕਟਰ ਵਾਲਾ ਆਏ ਨਾ ਗੁੱਸਾ ਗਿੱਲਾ ਨਾ ਕਰੋ ਬਾਈ, ਸਾਡਾ ਹਾਸੀ ਮਖੌਲ ਆ ਇਹ, ਵੀ ਕੋਈ ਮਾੜਾ ਕਹਿੰਦੇ ਅਸੀਂ, ਕਿਸੇ ਨੂੰ ਟਰੈਕਟਰ ਨੂੰ ਮਾੜਾ ਨਹੀਂ ਕਹਿੰਦੇ ਬਾਈ, ਹਨਾ?
ਆਪਣਾ ਆਪਣਾ ਯਾਰ।
ਹਾਂ, ਚੁਆਇਸ ਆਪਣੀ ਆਪਣੀ ਹੁੰਦੀ ਆ।
ਜਾਣੀ ਹੁਣ ਚੁਆਇਸ
ਕਿਸੇ ਦੀ ਹਾਲੈਂਡ, ਕਿਸੇ ਦੀ 3630, ਹਾਂ। ਕਿਸੇ ਦੀ ਜੌਂਡੀਅਰ, ਕਿਸੇ ਦੀ ਮੈਸੀ।
ਹਾਂ।
ਆਪਣੀ ਆਪਣੀ, ਕਿਸੇ ਦੀ ਅਰਜਨ।
ਉਹੀ ਕਹਿਣਾ, ਹੁਣ ਵੀਡੀਓ ਦੇਖ ਕੇ ਆਏਂ ਨਾ ਕਹਿਓ ਬਾਈ ਯਾਰ ਤੁਸੀਂ ਮਾੜਾ ਕਹਿੰਦੇ ਇਹਨੂੰ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਹਾਂ।
ਇਹਦਾ ਆਪਣਾ।
ਬਾਕੀ ਜਿਹੜੀ ਚੀਜ਼ ਨੇ ਆਉਣਾ ਘਰਾਂ ਬਾਈ, ਉਹਨੇ ਆਉਣਾ। ਕਿ ਨਹੀਂ?
ਪਹਿਲਾਂ ਭੈਣ 3511 ਵੇਚ ਕੇ 911 ਐਡਾ ਬੜਾ ਲਿਆਂਦਾ।
ਹਾਂ।
ਹੁਣ ਉਹ ਕਹਿੰਦਾ ਬੜਾ।
ਉਹ ਕਹਿੰਦਾ ਬੜਾ।
ਯਾਰ ਕਹਿੰਦਾ ਬੜਾ ਲੈਣਾ।
ਪਹਿਲਾਂ ਕਹਿੰਦਾ ਬੜਾ।
ਹੈਂ? ਫੇਰ ਕਹਿੰਦਾ ਬਰਾਂਡੇ 'ਚ ਨਹੀਂ ਖੜਦਾ।
ਹਾਂ।
ਅੱਧਾ ਬਾਹਰ ਖੜਦਾ।
ਬਾਹਰ ਹੀ ਖੜਦਾ ਉਹਨੇ।
ਹੈਂ?
ਬਾਹਰ ਹੀ ਖੜਦਾ ਤਾ।
ਬਾਹਰ।
ਠੀਕ। ਹੁਣ ਆਇਆ ਨਹੀਂ ਪਸੰਦ ਕੋਈ ਹੋਰ ਦੇਖਣਾ ਹੈ?
ਹਾਂ, ਹੋਰ ਗਾਹਾਂ ਨਹੀਂ।
ਗਾਹਾਂ ਚੱਲੀਏ ਹੁਣ।
ਹਾਂ।
ਠੀਕ ਆ, ਚਲੋ ਫਿਰ ਚੱਲੀਏ।
ਚਲੋ।
ਇਹਦਾ ਵੀ ਪੁੱਛ ਲਓ, ਸੋਨਾਲੀਕਾ ਦੇਖ ਲੈ ਯਾਰ ਬੰਤੇ ਯਾਰ, ਮਾੜਾ ਟਰੈਕਟਰ ਆ। ਟਰਾਲੀ ਨੂੰ ਤਾਂ ਬਹੁਤ ਕਾਮਯਾਬ ਆ ਡੈਡੀ ਟਰੈਕਟਰ ਇਹ।
ਬਹੁਤ ਬਹੁਤ ਲਵਾਈ ਦੇਖ ਲੈ ਨਾਲ ਕਿੰਨੀ ਟਰੈਕਟਰ
ਆਈ ਹਾਂ,
ਪਰ ਇਹ ਖੜਦਾ ਵੀ ਨਹੀਂ।
ਉਹ 3630 ਵੀ ਖੜਾ ਏ ਪੁਰਾਣੀ ਮਾਡਲਾਂ ਚ, ਉਹ ਵੀ ਦੇਖ ਲਾ, ਉਹ ਦੇਖਣਾ ਉਹ ਦੇਖ ਲਾ।
ਹਾਂ,
ਆ ਸਾਡੇ ਫੁੱਫੜ ਵੀ ਆਏ ਹੋਏ ਆ, ਦੋਏ ਫੁੱਫੜ।
ਇਹ ਚਾਹ ਪਾਣੀ ਦੇ ਪੀਵੋ ਏਜੰਸੀ ਨਾ ਜਾ ਕੇ।
ਹੂੰ।
ਇਸ ਏਜੰਸੀ 'ਚ 855 ਦੀ ਕੀਮਤ ਪੁੱਛਦੇ ਆ ਪਹਿਲਾਂ ਕਿੰਨੀ ਹੈ ਉੱਥੇ।
ਕਿਆ ਕਿਆ ਕਹਿੰਦਾ ਜੀ ਬੰਦਾ?
ਹੈਗਾ ਮੇਰਾ ਆਡੀਓ।
ਹਾਂ ਬਸ ਠੀਕ ਆ, ਇਹ ਕੀਮਤ ਦਾ ਲੱਗੂ ਪਤਾ,
ਕਰੋ ਪਤਾ।
ਉਹ ਯਾਰ ਘਟਾ ਕੇ ਵੀ ਦੇ ਦਾਂਗੇ ਤਾਂ
ਘਟਾ ਕੇ ਤਾਂ ਵਿੱਚ ਦਊਂਗੇ ਮੰਨ ਲਈ, ਪਰ ਰੇਟ ਤਾਂ ਪੁੱਛੀਏ ਵੀ।
ਇਕੱਠੀ ਤੋਂ ਚੱਲਦਾ ਰੱਖੀ।
ਹਾਂ ਵੀ ਹੁਣ ਪਹਿਲਾਂ ਨਾਲੋਂ ਲੱਖ 1.5 ਲੱਖ ਟੁੱਟੇ ਵੀ ਹੈ ਕੀਮਤ।
ਆਹ ਰੇਟ ਘਟੀ ਆ, GST ਘਟੀ ਆ।
ਹਾਂ, ਰੇਟ ਘਟਿਆ। ਹਾਂ ਹਾਂ, ਬਾਕੀ
ਮੁੰਡਾ ਲੱਗਿਆ।
ਚਲੋ
ਚਲੋ ਹੁਣ ਦੇਖਦੇ ਉੱਥੇ ਜਾ ਕੇ।
ਮੁੰਦਰ ਨਹੀਂ ਪਾ ਕੇ ਆਇਆ ਅੱਜ।
ਆਨਲਾਈਨ ਵੀ ਝੋਟਾ
ਹਾਂ, ਇਹ ਲੈ ਲਾ,
ਇਹ ਲੈ ਲਾ, ਆ ਪੁੱਛ ਲੈ ਹੁਣ ਲੈਣਾ।
ਕਿੰਨੇ ਮਾਡਲ ਆ ਦੱਸ?
ਪੁਰਾਣਾ ਨਾ 3630 ਆ।
ਤੇ ਦੂਆ ਪੰਪ ਆ,
ਹਾਂ,
ਇਹ ਮਾਡਲ ਪੁੱਛ।
ਇਹ ਦੇਖ ਲਾ,
ਹਾਂ,
ਛੋਟਾ ਭਾਈ ਦੱਸਦਾ ਹੁਣ ਇਹਨੂੰ।
ਦੋਵੇਂ ਬਰਾਬਰ ਲਾ ਲਾ, ਬੜੇ ਕਰ ਲਾ।
ਇਹਨਾਂ ਦੋਵਾਂ ਨੂੰ ਕਢਾ ਲਾ। ਦੇਖਣ ਗਿਆ, ਗੇੜਾ ਤਾਂ ਦੇ ਕੇ ਆਲੇ ਦੁਆਲੇ ਨੂੰ।
ਦੇਖ ਲੈ, ਦੇਖ ਲੈ, ਚਲਾ ਚਲੂ ਕੇ ਮਾਡਲ ਮੂਡਲ ਪੁੱਛ। ਹਾਂ,
ਟੈਪ ਵਾਲਾ ਹੀ ਆ, ਰੋਟੀਵੇਟਰ ਨਹੀਂ ਹੈਗਾ।
ਆਹੋ, ਪਿੱਛੇ ਟਰੈਲੀ ਟਰੈਲੀ ਚੱਲਿਆ ਹੈ ਟਰੈਕਟਰ ਦੋ
ਹਾਂ
ਟਰਾਲੀ ਨੂੰ ਚੱਲਣਾ ਚਾਹੀਦਾ, ਟਰਾਲੀ ਨੂੰ ਤਾਂ ਚਲਾਉਣਾ।
ਓਹੋ, ਭਾੜੇ ਵੇ ਲੱਗਿਆ ਟਰੈਕਟਰ ਸੀ।
ਇਹਨੇ ਵੀ ਭਾੜਾ ਹੀ ਕਰਨਾ।
ਪੱਠੇ ਪੁੱਠੇ ਪੁੱਠੇ
ਆਵਾ ਹੋਈ ਜਾਂਦਾ। ਚੱਲੀਏ ਫਿਰ, ਚਲੋ।
ਹਾਂ,
ਚਲੋ ਬਾਈ ਗਾਹਾਂ ਦੇਖਦੇ ਹਾਲ ਚਾਲ ਕਿੱਥੇ ਚੱਲਦੇ ਆ ਹੁਣ। ਲੋ ਜੀ, ਹੁਣ ਪਹੁੰਚ ਗਏ ਬਾਈ ਪਿੰਡ ਬੌਂਦਲੀ। ਇੱਥੇ ਟਰੈਕਟਰ ਦੇਖਣਾ ਹੈ। ਇਹ ਸਵਰਾਜ ਵੀ ਖੜੇ, ਸਾਰੇ ਉਹ ਖੜੇ ਤਕਰੀਬਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਠੀਕ ਹੈ ਜੀ?
ਬਹੁਤ ਵਧੀਆ ਵੀਰ ਜੀ।
ਵਧੀਆ ਚੱਲਦਾ ਕੰਮ ਕਾਰ ਜੀ?
ਹਾਂਜੀ ਹਾਂ, ਕਿਰਪਾ ਬਾਬੇ ਦੀ।
ਠੀਕ ਹੈ, ਠੀਕ।
ਕਿਆ ਨਾਮ ਹੋ ਗਿਆ ਜੀ ਆਪਣਾ?
ਮੇਰਾ ਨਾਮ ਪੱਕਾ ਪਰਮਜੀਤ ਹੈ ਜੀ, ਉਹ ਪੰਮੀ ਕਹਿੰਦੇ ਨੇ।
ਪਿੰਡ ਕਿਹੜਾ ਜੀ ਆਪਣਾ?
ਪਿੰਡ ਬੌਂਦਲੀ ਹੈ ਜੀ।
ਮੁਹੰਮਦ।
ਹੂੰ।
ਸਮਰਾਲੇ ਦੇ ਬਿਲਕੁਲ ਲਾਗੇ ਹੀ ਆ ਜੀ।
ਹਾਂਜੀ ਹਾਂ।
ਠੀਕ ਹੈ, ਠੀਕ।
ਪਿੰਡ ਬੌਂਦਲੀ ਰਹਿੰਦੇ ਅਸੀਂ, ਫਾਰਮ ਹਾਊਸ 'ਚ ਹੀ ਆ।
ਅੱਛਾ, ਹਾਂ, ਠੀਕ ਹੈ, ਠੀਕ ਹੈ,
ਮੰਨ ਲਓ ਸਮਰਾਲੇ ਤੋਂ ਆਪਾਂ ਨੂੰ ਕਿਲੋਮੀਟਰ ਚਾੜ ਸਾਹਿਬ ਰੋਡ ਤੇ। ਮੂਹਰੇ ਟਰੈਕਟਰਾਂ ਦਾ ਕੰਮ ਆ, ਪਿੱਛੇ ਆਪਣੀ ਰਿਹਾਇਸ਼ ਹੈ ਜੀ।
ਠੀਕ ਹੈ ਜੀ।
ਕਿੰਨੇ ਕੁ ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ?
ਤਕਰੀਬਨ ਸਾਨੂੰ ਵੀਰ ਜੀ 12-13 ਸਾਲ ਹੋ ਗਏ।
ਅੱਛਾ ਜੀ, ਠੀਕ
ਠੀਕ। ਪਹਿਲਾਂ ਡੈਡੀ ਕਰਦੇ ਤੇ?
ਨਹੀਂ, ਮੈਂ ਉਹ ਲੱਗਿਆ ਜੀ ਸਟਾਰਟਿੰਗ, ਡੈਡੀ ਤਾਂ ਖੇਤੀ ਉਹ ਸੀ ਪਹਿਲਾਂ।
ਅੱਛਾ, ਠੀਕ ਠੀਕ ਹੈ, ਠੀਕ।
ਹਾਂਜੀ।
ਠੀਕ ਹੈ। ਡੈਡੀ ਉਰੇ ਵੇਚੀ ਜਾਂਦੇ ਹੋਣੇ, ਤੁਸੀਂ ਲਿਆਈ ਗਏ ਹੋਣੇ ਭਰਾ।
ਉਹ ਤਕਰੀਬਨ ਰਲ ਮਿਲ ਕੇ ਪਰਿਵਾਰ, ਛੋਟਾ ਬ੍ਰਦਰ
ਹਾਂ ਜੀ ਹਾਂ,
ਹਾਂ ਜੀ, ਹਾਂ, ਨਾ ਠੀਕ, ਠੀਕ ਹੈ,
ਮੇਰਾ ਨਾਲ ਹੀ ਆ, ਦੋਨੋਂ ਇਕੱਠੇ ਹੀ ਆ ਅਸੀਂ।
ਠੀਕ ਹੈ, ਠੀਕ ਹੈ ਜੀ।
ਮੰਨ ਲਓ ਉਹ ਇੱਥੇ ਹੁੰਦਾ, ਮੈਂ ਬਾਹਰੋਂ ਮਾਲ ਲਿਆਉਂਦਾ, ਉਹ ਵੀ ਲੈ ਆਉਂਦਾ ਕਈ ਵਾਰ, ਚੱਲੀ
ਠੀਕ ਹੈ।
ਠੀਕ ਹੈ।
ਜਾਂਦਾ ਜੀ ਕੰਮ ਵਧੀਆ।
ਬਾਕੀ ਗੱਡੀਆਂ ਦਾ ਵੀ ਮੈਂ ਕਹਿੰਦਾ ਕਰੀ ਜਾਂਦੇ ਕੰਮ।
ਗੱਡੀਆਂ ਤੋਂ ਹੁਣ ਘਟਾਤਾ ਜੀ, ਹੁਣ ਬੱਚੇ ਬਾਹਰ ਚਲੇ ਗਏ ਦੋਨੋਂ ਸੀਗੇ, ਇੱਕ ਛੋਟੇ ਬ੍ਰਦਰ ਦੇ ਬੇਟਾ ਤੇ ਇੱਕ ਮੇਰੇ ਸੀ,
ਅੱਛਾ ਅੱਛਾ ਅੱਛਾ। ਅੱਛਾ।
ਅੱਛਾ ਜੀ,
ਉਹ ਦੋਨੋਂ ਕੈਨੇਡਾ ਚਲੇ ਗਏ ਪੜ੍ਹਾਈ ਬੇਸ ਤੇ।
ਠੀਕ।
ਉਸ ਕਰਕੇ ਗੱਡੀਆਂ ਦਾ ਹੁਣ ਘਟਾਤਾ ਜੀ।
ਠੀਕ।
ਇੱਧਰਲਾ ਹੀ ਕੰਮ ਸਾਡੇ ਤੋਂ ਮਸਾਂ ਸਾਂਭ ਹੁੰਦਾ ਜੀ।
ਹਾਂ ਹਾਂ।
ਹੁਣ ਪਹਿਲਾਂ ਚੀਜ਼ ਲੈ ਕੇ ਆਉਣੀ ਆ, ਫਿਰ ਸੇਲ ਹੋ ਜਾਂਦੀ ਆ, ਫਿਰ ਐਫੀਡੇਵਿਟਾਂ ਦਾ ਕੰਮ।
ਹਾਂ ਹਾਂ, ਸਹੀ ਗੱਲ।
ਆਪਣਾ ਇਹ ਆ ਵੀ ਜਿੰਨੇ ਟਰੈਕਟਰ ਹੁੰਦੇ ਨੇ ਸਾਰੇ ਆਪਣੇ ਕੋਲ ਪੰਜਾਬ ਨੰਬਰ ਹੁੰਦੇ ਨੇ।
ਸਹੀ ਹੈ।
ਠੀਕ ਹੈ ਬਾਈ।
ਅਸੀਂ ਬਾਹਰਲਾ ਨਾ ਲੋਨ ਵਾਲਾ ਟਰੈਕਟਰ ਨਾ ਕਦੇ ਲਿਆ ਨਾ ਵੇਚਿਆ।
ਠੀਕ।
ਤਕਰੀਬਨ ਅਗਲੇ ਦੇ 9 ਕਰਾਉਣ ਤੱਕ ਸਾਡੇ ਪੇਪਰਾਂ ਦੀ ਪੂਰੀ ਜ਼ਿੰਮੇਵਾਰੀ ਹੁੰਦੀ ਆ।
ਹਾਂ, ਠੀਕ ਆ।
ਜੇ ਕੱਲ੍ਹ ਨੂੰ ਸਾਡੇ ਪੇਪਰਾਂ ਦੀ 9 ਕਰਾਉਣ ਤੱਕ ਕੋਈ ਦਿੱਕਤ ਆਉਂਦੀ ਹੈ ਤਾਂ ਟਰੈਕਟਰ ਬੰਦਾ ਖੜਾ ਜਾਵੇ, ਪੈਸੇ ਵਾਪਸ ਕਰਾਂਗੇ।
ਨਾ, ਠੀਕ।
ਨਾ ਪਾਰਦਰਸ਼ੀ ਇਹੀ ਕੰਮ ਚਾਹੀਦਾ ਜੀ, ਉਹੀ ਲੰਬਾ ਚੱਲਦਾ ਜੀ।
ਬਿਲਕੁਲ ਵੀਰ ਜੀ, ਦੇਖੋ ਪਤਾ ਕੀ ਗੱਲ ਆ, ਅਸੀਂ ਘਰ 'ਚ ਬੈਠੇ ਹਾਂ ਤੇ ਦੋ ਬੰਦੇ ਲਿਆ ਕੇ ਕੋਈ ਬੰਦਾ
ਹਾਂਜੀ ਹਾਂਜੀ, ਕੱਲ੍ਹ ਨੂੰ ਵੀ
ਨਾ ਨਾ।
ਵੱਧ ਘੱਟ ਕਰ ਜੇ।
ਮਿਲ ਵਰਤਣਾ ਅਗਲੇ ਨਾਲ ਹੀ, ਕਹਿੰਦਾ ਜੀ ਇੱਕ ਵਾਰੀ ਚੀਜ਼ ਦੇ ਦੀ ਆ ਰਗੜਦੀ, ਉਹਨੂੰ ਕਿਆ ਫਾਇਦਾ ਜੀ।
ਬਿਲਕੁਲ ਵੀਰ ਜੀ, ਬਿਲਕੁਲ। ਨਹੀਂ ਨਹੀਂ, ਉਹ ਕੰਮ ਨਹੀਂ ਕਰਿਆ ਨਾ ਅਸੀਂ ਕਦੇ ਟਰੈਕਟਰ ਉਹਦੇ ਵਾਲਾ ਲਿਆ, ਜਿਵੇਂ ਟਰਾਲੀ ਵਾਲੇ ਟਰੈਕਟਰ ਲੋਕ ਲਿਆ ਕੇ ਵੇਚਦੇ ਨੇ।
ਹਾਂਜੀ ਹਾਂਜੀ। ਅੱਛਾ ਜੀ।
ਹੂੰ।
ਉਹ 'ਚ ਇੱਕ ਵਾਰ ਤਾਂ ਹੈ ਵੀ ਆਪਾਂ ਨੂੰ ਦੂਜੇ ਟਰੈਕਟਰ ਨਾਲੋਂ 10,000 ਰੁਪਈਆ ਵੱਧ ਮੁਨਾਫਾ ਹੋ ਜਾਂਦਾ,
ਹੂੰ।
ਹੂੰ,
ਪਰ ਉਹ ਟਰਾਲੀ ਵਾਲਾ ਟਰੈਕਟਰ ਜਦੋਂ ਜਾ ਕੇ ਕਿਸੇ ਜ਼ਿਮੀਂਦਾਰ ਦੇ ਘਰੇ ਖੁੱਲ੍ਹ ਜਾਂਦਾ, ਫਿਰ ਉਹਦਾ ਮਨ ਫਿੱਕਾ ਪੈਂਦਾ।
ਹਾਂ, ਮਨ ਫਿੱਕਾ ਬਾਈ।
ਹੁਣ ਸਾਡਾ ਇੱਕ ਪਿੰਡ 'ਚ ਤੇ ਇੱਕ ਟਰੈਕਟਰ ਜਾਂਦਾ, ਸਾਡੇ ਪੰਜ ਹੋਰ ਚਲੇ ਜਾਂਦੇ ਨੇ। ਜੇ ਅਸੀਂ ਟਰਾਲੀ ਵਾਲਾ ਲਿਆ ਕੇ ਵੇਚਾਂਗੇ ਤਾਂ ਇੱਕ ਟਰੈਕਟਰ ਨੇ ਸਾਡੇ ਚਾਰ ਟਰੈਕਟਰ ਹੋਰ ਖੜਾ ਦੇਣੇ ਨੇ।
ਦੁਕਾਨ ਬਾਕੀ ਦੁਕਾਨਦਾਰੀ ਹੈ।
ਬਿਲਕੁਲ ਜੀ ਬਿਲਕੁਲ।
ਹਾਂ।
ਇਸ ਕਰਕੇ ਅਸੀਂ ਟਰਾਲੀ ਵਾਲਾ ਟਰੈਕਟਰ ਲੈਂਦੇ ਹੀ ਹੈ ਨਹੀਂ।
ਹਾਂ, ਠੀਕ ਆ, ਵਧੀਆ ਗੱਲ।
ਤਕਰੀਬਨ ਸਾਫ ਟਰੈਕਟਰ ਜ਼ਿਮੀਂਦਾਰਾਂ ਦੇ ਘਰੋਂ ਉੱਚੇ ਮਾਡਲ ਹੀ ਲਈਦੇ ਨੇ, ਜਿਵੇਂ 21 ਮਾਡਲ, 20 ਮਾਡਲ, 21 ਮਾਡਲ, 18 ਮਾਡਲ, 17 ਮਾਡਲ, ਕੋਈ 15 ਮਾਡਲ, ਇੱਦਾਂ ਦੇ ਲੈ ਕੇ ਆਈਦੇ ਨੇ।
ਠੀਕ ਹੈ। ਇਹ
ਠੀਕ ਹੈ।
ਹੁਣ ਜਿਵੇਂ ਇਹ 21 ਮਾਡਲ ਆ ਜੀ,
ਕਿੰਨੇ ਮਾਡਲ ਹੈ ਜੀ? ਇਹਦੇ ਕਿੰਨੇ ਪੈਸੇ?
ਇਹ ਮੰਨ ਕੇ ਚਲੋ 6.5 ਲੱਖ ਰੁਪਏ ਡਿਮਾਂਡ ਕਰਦੇ, ਬਾਕੀ ਵੀ ਉਹ ਤਾਂ ਮੌਕੇ ਤੇ ਬਹਿ ਕੇ ਜਦੋਂ ਸੌਦਾ ਹੁੰਦਾ ਜੀ ਫਿਰ ਮਾੜੀ ਮੋਟੀ
ਆਓ ਸੋ।
ਹਾਂ।
ਥੱਲੇ ਉੱਪਰ ਹੋ ਜਾਂਦੀ ਆ। ਹੁਣ ਇੱਦਾਂ ਜਿਵੇਂ ਥੋੜ੍ਹਾ ਬਾਹਲਾ ਵੱਧ ਮੰਗਣਾ ਪੈਂਦਾ, ਕਈ ਵਾਰ ਜ਼ਿਮੀਂਦਾਰ
ਠੀਕ ਹੈ, ਠੀਕ ਹੈ।
ਹਾਂ।
ਪੁਰਾਣਾ ਟਰੈਕਟਰ ਵਿੱਚ ਕਟਾਉਂਦਾ।
ਹਾਂ।
ਇੱਕ ਜ਼ਿਮੀਂਦਾਰਾਂ ਦੇ ਮਨਾਂ 'ਚ ਇਹ ਬਹੁਤ ਫਰਕ ਹੈ ਵੀ ਅਗਲਾ ਆਪਣਾ ਟਰੈਕਟਰ ਉੱਪਰ ਚੱਕ ਕੇ ਰੱਖਦਾ, ਇਹ ਨਹੀਂ ਸੋਚਦਾ। ਅਸੀਂ ਕਹਿੰਦੇ ਹਾਂ ਸਾਡੀ ਚੀਜ਼ ਮਾਰਕੀਟ ਰੇਟ ਲਾਓ, ਆਪਣੀ ਚੀਜ਼ ਮਾਰਕੀਟ ਰੇਟ ਸਾਨੂੰ ਦਿਓ।
ਹਾਂ।
ਜਦੋਂ ਅਸੀਂ ਕਿਸੇ ਦਾ ਪੁਰਾਣਾ ਟਰੈਕਟਰ ਮਹਿੰਗਾ ਕੱਟ ਲੈਂਦੇ ਹਾਂ, ਉਹ 'ਚ ਸਾਡਾ ਨੁਕਸਾਨ ਹੋ ਜਾਂਦਾ।
ਹਾਂਜੀ।
ਉਹ ਮੈਂ ਅਗਲੇ ਨੂੰ ਤਾਂ ਸਮਝਾ ਦਿੰਦਾ ਵੀ ਜਦੋਂ ਤੂੰ ਸਾਨੂੰ ਮਹਿੰਗਾ ਕਟਾਏਂਗਾ, ਅਸੀਂ ਤੈਨੂੰ ਮਹਿੰਗਾ ਦੇਵਾਂਗੇ।
ਹਾਂ, ਠੀਕ ਹੈ।
ਜਦੋਂ ਸਾਡਾ ਟਰੈਕਟਰ ਤੇਰੇ ਘਰ ਚਲੇ ਗਿਆ, ਹਰੇਕ ਜ਼ਿਮੀਂਦਾਰ ਦੇ ਯਾਰ ਦੇ ਯਾਰ ਦੋਸਤ ਸਾਰੇ ਪੁੱਛਦੇ ਵੀ ਟਰੈਕਟਰ ਕਿੱਥੋਂ ਲੈ ਕੇ ਆਏ ਆ, ਕਿੰਨੇ ਦਾ ਲੈ ਕੇ ਆਏ ਆ।
ਹੂੰ। ਠੀਕ ਹੈ।
ਜਦੋਂ ਉਹਦਾ ਪੁਰਾਣਾ ਮਹਿੰਗਾ ਕੱਟਿਆ ਹੋਊ, ਅਸੀਂ ਆਪਣਾ ਮਹਿੰਗਾ ਲਾਇਆ ਹੋਊਗਾ, ਤੇ ਉਹਦਾ ਆਪਣਾ ਟਰੈਕਟਰ ਤਾਂ ਕੋਈ ਨਹੀਂ ਪੁੱਛਦਾ ਵੀ ਤੇਰਾ ਕਿੰਨੇ ਦਾ ਵਿਕਿਆ।
ਠੀਕ ਹੈ। ਹਾਂਜੀ।
ਹਰੇਕ ਟਰੈਕਟਰ ਨਵੇਂ ਨੂੰ ਪੁੱਛੂਗਾ ਕਿੱਥੋਂ ਲੈ ਕੇ ਆਇਆ, ਕਿੰਨੇ ਦਾ ਲੈ ਕੇ ਆਏ ਆ।
ਹੂੰ,
ਠੀਕ ਹੈ।
ਜੇ ਅਸੀਂ ਉਹਦਾ 10,000 ਮਹਿੰਗਾ ਕੱਟਿਆ, ਅਸੀਂ ਇਹ 10,000 ਮਹਿੰਗਾ ਲਾਤਾ, ਹਰੇਕ ਬੰਦੇ ਦੇ ਉਹਦੇ ਮਨ 'ਚ ਇੱਕ ਗੱਲ ਪਾ ਦੇਣੀ ਹੈ ਵੀ ਤੈਨੂੰ ਉਹਨਾਂ ਨੇ ਬੋਤਲ ਦਾ ਟਰੈਕਟਰ ਮਹਿੰਗਾ ਲਾਤਾ, ਉਹਦੇ ਦਿਮਾਗ 'ਚ ਉਹੀ ਗੱਲ ਘੁੰਮੀ ਜਾਣੀ ਹੈ।
ਹੂੰ। ਠੀਕ ਹੈ। ਹਾਂ।
ਮੈਂ ਹਰੇਕ ਬੰਦੇ ਨੂੰ ਇਹੀ ਗੱਲ ਕਹਿੰਦਾ ਵੀ ਜੇ ਤੇਰੀ ਪੁਰਾਣਾ ਟਰੈਕਟਰ ਦਾ ਵਿੱਚ ਕਟਾਉਣਾ ਤਾਂ ਉਹਨੂੰ ਮਾਰਕੀਟ ਵੈਲਿਊ ਨਾ ਦੇ ਦੇ, ਸਾਡੇ ਵਾਲਾ ਮਾਰਕੀਟ ਵੈਲਿਊ ਨਾ ਲੈ ਜਾ।
ਹਾਂ। ਹਾਂ। ਹਾਂ, ਠੀਕ ਹੈ, ਵਧੀਆ ਗੱਲ ਹੈ।
ਅਸੀਂ ਇਹ ਨਹੀਂ ਕਦੇ ਕੀਤੇ ਵੀ ਅਗਲੇ ਦਾ 50,000 ਮਹਿੰਗਾ ਕੱਟ ਕੇ ਆਪਣਾ 50,000 ਮਹਿੰਗਾ ਠੋਕ ਦੋ, ਉਹ 'ਚ ਸਾਡਾ ਫਿਰ ਗਾਹਕ ਖਰਾਬ ਹੋ ਜਾਂਦਾ ਜੀ।
ਠੀਕ।
ਅਸੀਂ ਉਹ ਕੰਮ ਕਰਦੇ ਹੀ ਹੈ ਨਹੀਂ।
ਠੀਕ ਹੈ, ਵਧੀਆ ਵਧੀਆ ਵਧੀਆ।
ਬਾਕੀ ਤਕਰੀਬਨ ਸਾਰੇ ਖੜੇ ਬਾਈ ਟਰੈਕਟਰ, ਜੇ ਕਿਸੇ ਨੇ ਲੈਣਾ ਹੋਵੇ ਪਿੰਡ ਬੌਂਤਲੀ ਸਮਰਾਲਾ, ਨੇੜੇ ਸਮਰਾਲਾ। ਅਰਜਨ 855, ਸੋਨਾਲੀਕਾ ਸਾਰੇ ਖੜੇ ਆ ਬਾਈ। ਸ਼ੈੱਡ ਪੂਰਾ ਭਰਿਆ ਪਿਆ ਟਰੈਕਟਰ ਨਾਲ। ਮਹਿੰਦਰਾ।
ਪੰਤ ਦੀ ਡਿਮਾਂਡ ਆਹੀ ਆ ਬਾਈ ਇੱਕੋ। ਦੇਖਦੇ ਕਿੱਥੇ ਦਾਣਾ ਪਾਣੀ ਲੱਗਦਾ।
ਮੈਨੂੰ ਕਈ ਵਾਰ ਮੇਰੀ ਰੋਟੀ
ਐਚਰ ਵੀ ਖੜਾ ਇੱਕ ਉਹ ਪਿੱਛੇ।
ਰਾਤ ਨੂੰ 11 11 ਵਜੇ ਫੋਨ। ਆਪਣੇ ਨਾਲ ਜਿਹੜੇ ਲੋਕ ਚਲੋ ਸਮਝਦਾਰ ਨੇ ਨਾ, ਟਾਈਮ ਨਾਲ ਫੋਨ ਕਰਦੇ ਨੇ।
575, 275 ਵੀ ਖੜਾ।
ਇੱਧਰ ਤੇ ਇਹ ਤਾਂ ਸਾਲਾ
ਨਾ ਬੋਲੀ ਨਾ ਪੰਜਾਬ ਦੀ ਨਾ ਕੋਲ।
ਦੱਸੋ ਇਹਨਾਂ ਨੂੰ ਕੀ ਕਰੂ ਬੰਦਾ ਫਿਰ।
ਚਨੋਵੋ ਆ ਖੜਾ ਇੱਕ 13 ਮਾਡਲ ਬਾਈ, 855। ਠੀਕ ਹੈ ਜੀ, thank you ਜੀ, ਧੰਨਵਾਦ ਜੀ।
ਓਕੇ ਵੀਰ ਜੀ।
ਨੰਬਰ ਬੋਲ ਦੇ ਬਾਈ।
ਨੰਬਰ ਹੈਗਾ ਜੀ ਮੇਰਾ 94179 87682। ਛੋਟੇ ਬ੍ਰਦਰ ਦਾ ਹੈਗਾ ਜੀ 9988 192685।
ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਲੈਣਾ ਕਿਸੇ ਨੇ ਵੇਚਣਾ ਹੋਵੇ ਸੰਪਰਕ ਕਰ ਸਕਦੇ
ਹਾਂਜੀ ਹਾਂ, ਜਦੋਂ ਮਰਜ਼ੀ।
ਜੋ ਮਰਜ਼ੀ, ਠੀਕ ਹੈ, ਹਾਂ।
ਹਨਾ ਜੀ।
ਹਾਂਜੀ ਹਾਂ, ਬਸ ਇਹ ਆ ਵੀ ਸ਼ਾਮ ਦਾ ਟਾਈਮ ਥੋੜ੍ਹਾ ਜਿਹਾ ਇੱਕ ਉਹ ਰੱਖੇ ਬੰਦਾ, ਜਿਵੇਂ ਕਈ ਬੰਦੇ ਉਹ ਰਾਤ ਨੂੰ ਕੋਈ 8 ਵਜੇ ਆ ਗਿਆ, ਕੋਈ 9 ਵਜੇ ਆ ਗਿਆ, ਫਿਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਲੋਕ ਖਾਣੇ ਪੀਣੇ ਵਾਲੇ ਹੁੰਦੇ ਨੇ, ਫਿਰ ਅਗਲਾ ਕਹਿੰਦਾ ਟਰੈਕਟਰ ਬਾਹਰ ਕੱਢ ਕੇ ਦਿਖਾਓ।
ਹਾਂ, ਨਾ ਨਾ, ਉਹ ਤਾਂ ਗਲਤ ਆ। ਨਾ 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 ਨਾ। ਹਾਂ, ਨਾ ਨਾ ਨਾ।
ਅੱਜ ਕੱਲ੍ਹ ਸਮਾਂ ਹੈ ਨਹੀਂ ਵੀਰ ਜੀ, ਤੁਹਾਨੂੰ ਪਤਾ ਹੀ ਆ ਲੁੱਟਾਂ ਖੋਹਾਂ ਵਾਲਾ ਕੰਮ ਹੈ। ਵੀ ਉਸ ਕਰਕੇ ਇਹ ਆ ਵੀ ਸਾਨੂੰ ਇਹ ਹੁੰਦਾ ਵੀ ਜਿਹੜੇ ਬੰਦੇ ਨੇ ਟਰੈਕਟਰ ਲੈਣਾ, ਸਾਨੂੰ ਸ਼ਾਮ ਦੇ 6 ਵਜੇ ਤੱਕ ਆ ਜਾਓ।
ਹਾਂ, ਚਾਹੀਦੇ।
ਉਸ ਤੋਂ ਬਾਅਦ ਅਸੀਂ ਵੀ ਆਪਣੇ ਪਰਿਵਾਰ ਨੂੰ ਸਮਾਂ ਦੇਣਾ ਹੁੰਦਾ ਜੀ।
ਨਾ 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 ਨਾ, ਸਹੀ ਸਹੀ ਗੱਲ।
ਤੇ ਅਗਲਾ ਰਾਤ ਨੂੰ ਆ ਕੇ ਕਹਿੰਦਾ, ਰਾਤ ਨੂੰ ਦਿਖਦਾ ਕੁਝ ਨਹੀਂ, ਫੋਨ ਤੇ ਚੱਲਣੇ ਜੀ ਕਹੀ ਟਰੈਕਟਰ ਨਹੀਂ ਦਿਖਦਾ ਜੀ।
ਨਾ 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 ਨਾ।
ਬਸ ਇਹੀ ਰਿਕੁਐਸਟ ਹੈ ਬੰਦਿਆਂ ਨੂੰ ਵੀ ਜਿਹਨੇ ਆਉਣਾ 9 ਤੋਂ ਲੈ ਕੇ 6 ਵਜੇ ਤੱਕ ਜਦੋਂ ਮਰਜ਼ੀ ਆ ਜਾਓ।
ਸਹੀ। ਬਸ ਠੀਕ ਹੈ।
ਸੰਡੇ ਵੀ ਖੁੱਲ੍ਹਾ ਹੁੰਦਾ, ਕਿਉਂ ਸਾਡਾ ਘਰ ਹੈ,
ਹਾਂ ਹਾਂ, ਠੀਕ ਹੈ।
ਘਰ ਹੈ।
ਸਾਨੂੰ ਕੋਈ ਇੱਥੇ ਕੋਈ ਸ਼ੋਰੂਮ ਦਾ ਖਰਚਾ ਨਹੀਂ, ਕੋਈ ਬਿਜਲੀ ਦਾ ਜ਼ਿਆਦਾ ਖਰਚਾ ਨਹੀਂ ਹੈਗਾ, ਅਸੀਂ ਆਪਣੇ ਘਰ 'ਚ ਹਾਂ।
ਹਾਂ, ਠੀਕ। ਹਾਂ, ਠੀਕ।
ਇਸ ਕਰਕੇ ਅਸੀਂ ਜਾਇਜ਼ ਮੁਨਾਫੇ ਨਾਲ ਟਰੈਕਟਰ ਵੇਚ ਦਿੰਦੇ ਹਾਂ ਵੀ ਨਾ ਤਾਂ ਸਾਨੂੰ ਕੋਈ ਸ਼ੋਰੂਮ ਦਾ ਖਰਚਾ ਪੈਣਾ ਇੱਥੇ, ਨਾ ਸਾਡਾ ਕੋਈ ਸੇਲਜ਼ਮੈਨ ਨੇ, ਸਾਨੂੰ ਕੋਈ ਐਕਸਟਰਾ ਖਰਚਾ ਨਹੀਂ ਪੈਂਦਾ ਹੈਗਾ।
ਠੀਕ ਹੈ। ਠੀਕ ਹੈ।
ਸਾਨੂੰ ਬਸ ਆਪਣਾ ਆਪਣਾ ਹੀ ਆ ਪਰਿਵਾਰ ਦਾ, ਜੋ ਸਾਨੂੰ ਬਚ ਗਿਆ, ਕੋਈ 2000 ਵੱਧ ਕੋਈ ਘੱਟ, ਬਾਕੀ ਜਿੱਥੇ ਪਿਆਰ ਆਈ
ਹਾਂ, ਠੀਕ ਹੈ। ਹਾਂ
ਹਾਂਜੀ।
ਉੱਥੇ ਚੱਲੀ ਜਾਂਦਾ, ਤੁਹਾਨੂੰ ਪਤਾ ਹੀ ਆ ਜੀ। ਕੋਈ ਆਪਣਾ ਬੰਦਾ ਮਿੱਤਰ ਬੇਲੀ ਆ ਤਾਂ ਉਹ ਹਿਸਾਬ ਨਾਲ ਦੇ ਦਈਦਾ।
ਹਾਂਜੀ।
ਆਪਣੇ ਕੋਲ ਜਿੰਨੇ ਹੁੰਦੇ ਨੇ ਹੁੰਦੇ ਟਰੈਕਟਰ ਸਾਰੇ ਸ਼ੀਲਡ ਜ਼ਿਆਦਾ ਲੈਂਦੇ ਆ ਜੀ।
ਨਾ ਨਾ, ਵਧੀਆ ਟਰੈਕਟਰ ਨੇ ਥੋੜੇ ਵਧੀਆ।
ਹੁਣ ਜਿਵੇਂ ਆਹ ਵੀ ਦੇਖ ਲਓ, 13 ਮਾਡਲ ਆ, ਹੁਣ ਤੱਕ ਸ਼ੀਲਡ ਪਿਆ, ਹਾਲੇ ਤੱਕ ਕਲੱਚ ਵੀ ਨਹੀਂ ਖੋਲਿਆ ਇਹਦਾ।
ਹਾਂ ਹਾਂ। ਨਾ, ਠੀਕ ਹੈ, ਠੀਕ ਹੈ। ਜਿੰਦਰੇ ਵਾਲੀ ਭਾਈ।
ਆ 13 ਮਾਡਲ ਬਾਈ।
ਹੂੰ। ਚਲੋ ਠੀਕ ਹੈ।
ਓਕੇ ਜੀ।
ਦੇਖੋ ਜੀ ਮੁੰਡਾ ਟਰੈਕਟਰ ਤੇ ਟਰਾਈ ਲੈਂਦਾ।
ਤੂੰ ਵੀ ਦੇਖ ਭਾਈ, ਜਿਹਨੇ ਟਰੈਕਟਰ ਲੈਣਾ ਏ ਗੇੜਾ ਮੁੰਡਿਆ।
ਦੇਖੀਏ ਗੇੜਾ ਦੇ ਕੇ ਰੱਬ ਲਾਵੇ ਕੋਈ ਕਿਆ ਕਹਿੰਦੇ।
17 ਮਾਡਲ ਆ ਬਾਈ ਇਹ। ਕਿੰਨਾ ਘੰਟੇ ਚੱਲਿਆ? 2500 ਘੰਟਾ ਚੱਲਿਆ ਆ। ਟਰੈਕਟਰ ਹੈਗਾ ਸੈਂਟਰ ਗੇਅਰ, ਪੁਰਾਣੇ ਮਾਡਲਾਂ 'ਚ ਸਟਾਰ ਹੈਗਾ, 4 ਸਟਾਰ ਹੈ। ਸਾਈਜ਼ ਤੁਹਾਡੇ ਟਰੈਕਟਰ ਨਾਲ ਦਾ, ਉਹ ਵੀ 17 ਮਾਡਲ ਆ।
ਲੋ ਜੀ ਬਾਈ, ਇੱਕ ਆਹ ਏ, ਇਹ ਹੈਗਾ 2014 ਮਾਡਲ। ਇਹ ਪਿੰਡ ਹੋਰ ਆਏ ਹੋਏ ਆਪਾਂ। ਚੈੱਕ ਕਰਦਾ ਮੁੰਡਾ।
ਜਮਾ ਨਹੀਂ ਲੱਭਦਾ, ਜਮਾ ਨਹੀਂ ਲੱਭਦਾ।
ਹੈਂ, ਦੱਬਦਾ ਨਹੀਂ?
ਨਿਕਲਦਾ ਥੱਲੇ ਦੇ।
2014 ਮਾਡਲ ਆ ਬਾਈ ਇਹ।
ਹਾਂ, ਥੱਲੇ ਨੂੰ ਨਿਕਲਦਾ ਟਰੈਕਟਰ।
ਹਾਂ, ਨਿਕਲਦਾ ਏ, ਫੜ ਕੇ ਰੱਖ ਫਿਰ।
ਮੀਟਰ
ਉਹਦਾ ਸੌਦਾ ਬਣਿਆ ਨਹੀਂ ਬਾਈ। ਜਿਹੜਾ ਕਿੰਨਾ 17 ਮਾਡਲ ਦਾ, ਇਹ 14 ਏ, ਇਹ 14 ਏ।
ਇਹ ਚੱਲਦਾ ਹੈ।
ਲੈਣਾ Swaraj ਆ ਬਾਈ, ਕਹਿੰਦਾ ਮੁੰਡਾ ਟਮਾਟਰ ਹੀ ਉਹ ਲੈਣਾ, ਕਹਿੰਦਾ ਟਮਾਟਰ ਹੀ। ਮਾਰੀ ਮਾੜੀ ਰੇਸ। ਟਰੈਕਟਰ ਓਕੇ ਆ ਇਹ। ਇਹ ਚੱਲਿਆ ਹੋਇਆ 3400-3500 ਘੰਟਾ, ਉਹ 2400 ਦਾ ਜਿਹੜਾ ਆਪਾਂ ਨੇ ਪਹਿਲਾਂ ਦੇਖਿਆ ਤਾਂ 17 ਮਾਡਲ।
ਉਹ ਸਾਰਾ।
ਹਾਂਜੀ ਬਾਈ, ਟਰੈਕਟਰ ਆਪਾਂ ਨੇ ਕਈ ਦੇਖੇ ਬਾਈ, 855 ਹੀ ਲੈਣਾ ਬੰਤ ਕਹਿੰਦਾ, ਜਿਹੜਾ ਕਿਸਮਤ ਚ ਆਉਣਾ ਬਾਕੀ ਉਹ ਆਉਣਾ। ਤੇ ਮਾਡਲ ਹੈਗੇ ਆ ਬਾਈ ਉੱਚੇ ਵੀ ਆ, ਜਾਣੀ ਕਿ ਪੈਸੇ ਜ਼ਿਆਦਾ ਮੰਗੀ ਜਾਂਦੇ ਆ। ਆਪਾਂ ਤਕਰੀਬਨ ਜਿਹੜੇ ਵਪਾਰੀ ਬੰਦੇ ਆ ਉਹਨਾਂ ਕੋਲ ਟਰੈਕਟਰ ਦੇਖੇ ਜ਼ਿਆਦਾ। ਅੱਜ ਕਈ ਜਗ੍ਹਾ ਘੁੰਮੇ ਆਏ। ਬਾਕੀ ਇਹ ਆਹ ਟਰੈਕਟਰ ਥੋੜਾ ਜਿਹਾ ਸੈੱਟ ਲੱਗਿਆ ਤਾਂ ਜਿਹੜਾ ਆਪਾਂ ਨੇ ਹੁਣ ਵੀਡੀਓ ਬਣਾਈ ਤੀ 2014 ਮਾਡਲ, ਇਹ ਮਾੜਾ ਜਿਹਾ ਜਾਇਜ਼ ਜਿਹਾ ਲੱਗਿਆ ਤਾਂ। ਇਹ ਟਰੈਕਟਰ ਪਰ ਬਾਈ ਪਹਿਲਾਂ ਹੀ ਲੋਨ ਹੋਇਆ ਹੋਇਆ ਏ, ਤੇ ਇਹਦੇ ਕਰਕੇ ਆਪਾਂ ਨੇ ਸੌਦਾ ਨਹੀਂ ਕਰਿਆ। ਬਾਈ ਕਹਿੰਦਾ ਤਾਂ ਕਲੀਅਰ ਕਰਨੇ ਨੂੰ ਕਹਿੰਦਾ 2 ਮਹੀਨੇ ਲੱਗ ਜਾਣੇ।
ਕੋਈ ਫਿਰ ਨਾ ਨਾ ਹੋਇਆ ਉਹੀ ਆ ਫਿਰ,
ਹਾਂ, ਹੁਣ ਹੋਵੇ ਨਾ ਹੋਵੇ ਫੇਰ ਪੰਗਾ, ਆਪਾਂ ਨੂੰ ਪੈਸੇ ਲਾਇਆਂ ਦਾ ਕੋਈ ਫਾਇਦਾ ਨਹੀਂ ਹੋਣਾ ਹਨਾ।
ਕੋਈ ਫਾਇਦਾ ਨਹੀਂ ਫਿਰ ਤਾਂ।
ਇਹਦੇ ਕਰਕੇ ਆਪਾਂ ਨੇ ਆਹ ਟਰੈਕਟਰ ਜਿਹੜਾ 2014 ਮਾਡਲ ਹੁਣ ਆਪਾਂ ਨੇ ਪਿੱਛੇ ਦੇਖਿਆ ਤੁਸੀਂ ਵੀਡੀਓ 'ਚ, ਇਹ ਆਪਾਂ ਨੇ ਤਾਂ ਛੱਡਤਾ ਬਾਈ।
ਹਾਂ, ਕਿਆ ਪਤਾ ਹੋਵੇ।
ਟਰੈਕਟਰ ਠੀਕ ਤਾਂ ਉਹ ਰੇਟ ਰੂਟ ਨੂੰ ਥੋੜਾ ਬਹੁਤਾ ਚੱਲ ਜੇ ਆਪਾਂ 5-10 ਹਜ਼ਾਰ ਮਹਿੰਗਾ ਲਾਉਂਗੇ ਯਾਰ, ਉਨਾ ਆਪਾਂ ਜੇ ਘੁੰਮੀ ਜਾਉਂਗੇ, ਦੇਖੀ ਜਾਉਂਗੇ, ਉਨਾ ਫਿਰ ਉਨਾ ਹੋਰ ਮਹਿੰਗਾ ਹੋਈ ਜਾਂਦਾ ਟਰੈਕਟਰ।
ਹੋ ਜਾਣਾ। ਹਾਂ,
ਹੁਣ ਗਾਹਾਂ ਟਰੈਕਟਰ ਲੈਣਾ, ਉਹ ਉਹਦੇ ਪਰੇ ਪੈਣਾ ਉਹ ਖਰਚਾ।
ਉਹ ਤਾਂ ਹੈਗਾ ਹੀ ਆ। ਕਿਆ ਪਤਾ ਨਾ, ਕਿਆ ਪਤਾ ਨਾ, ਹਾਂ,
ਹਾਂ, ਚੱਲ ਜੇ 5-10 ਹਜ਼ਾਰ ਹੁਣ ਬਾਈ ਸੀਜ਼ਨ ਦਾ ਕੰਮ ਆ, ਹੁਣ ਮਿਲਣਾ ਹੀ 5-10 ਹਜ਼ਾਰ ਰੁਪਇਆ ਮਹਿੰਗਾ ਹੀ ਆ ਜਾਣੀ।
ਕਿਆ ਪਤਾ ਨਾ ਮਿਲੇ, ਨਾ ਨਾ ਵੀ ਨਾ ਹੋਵੇ।
ਇੱਕ 855 ਟਰੈਕਟਰ ਬਾਈ, ਇਹਦੀ ਮਾਰਕੀਟ ਇੰਨੀ ਆ, ਇਹ ਸਾਰੇ ਟਰੈਕਟਰਾਂ ਨਾਲ ਤੇ ਮਹਿੰਗਾ ਟਰੈਕਟਰ ਆ।
ਹਾਂ
ਜੇ ਆਪਾਂ ਦੇਖਿਆ ਜਾਵੇ ਹੋਰ ਟਰੈਕਟਰ ਆਪਾਂ ਨੂੰ ਇੰਨੇ ਮਾਡਲਾਂ 'ਚ ਪੈਸੇ ਡਾਊਨ ਆ ਜਾਂਦੇ ਆ, ਮਾਡਲ ਨੂੰ ਉੱਚਾ ਮਿਲ ਜਾਂਦਾ ਹੈ।
ਹਾਂ, ਹੋਰ ਐ ਨੀ। ਹਾਂ
ਇਹ ਮਾਡਲ ਨੀਵਾਂ ਰਹਿ ਜਾਂਦਾ, ਪੈਸੇ ਇਹਦੇ ਦੂਏ ਨਾਲ ਤੇ ਉੱਪਰ ਚਲੇ ਜਾਂਦੇ ਆ।
ਹਾਂ,
ਇਹ ਮਹਿੰਗਾ ਮਿਲਦਾ ਹੈ 855 ਬਾਈ।
ਮਾਰਕੀਟ ਵੀ ਹੈਗੀ ਦੀ।
ਮਾਰਕੀਟ ਤਾਂ ਬਹੁਤ ਆ, ਮਾਰਕੀਟ ਤਾਂ ਕੱਲ੍ਹ ਨੂੰ ਵੇਚਦੇ।
ਹਾਂ
ਤੇ ਬਾਕੀ ਬਾਈ ਜਿਹੜੇ ਆਪਣੇ ਵੀਡੀਓ ਦੇਖਦੇ ਆ, ਤਕਰੀਬਨ ਜੇ ਕੋਈ ਕਿਸੇ ਕੋਲ ਵੀਰ ਕੋਲ ਖੜਾ ਹੋਵੇ, 855 ਹੀ ਲੈਣਾ।
ਹਾਂ, 855 ਮਿਲ ਜਾਵੇ।
ਹਾਂ ਬਾਈ, ਇਹੀ ਡਿਮਾਂਡ ਹੈ ਇਹਦੀ ਮੁੰਡੇ ਦੀ, ਭੰਤੇ ਦੀ। ਜੇ ਹੋਇਆ ਕਿਸੇ ਕੋਲ ਦੱਸਿਓ ਹਨਾ।
ਹਾਂ, 14 ਮਾਡਲ ਹੋਵੇ, 17 ਹੋਵੇ।
14, 15, 16, 10 ਤੇ ਉੱਪਰ ਹੋਵੇ, 10 ਮਾਡਲ ਤੇ ਉੱਪਰ ਉੱਪਰ ਹੋਵੇ।
ਹਾਂ ਹਾਂ, ਲੈਣਾ ਪਾਵਰ।
ਹਾਂ, ਲੈਣਾ ਪਾਵਰ 10 ਤੇ ਬਾਅਦ, 11 ਤੇ ਬਾਅਦ ਪਾਵਰ ਆਈਆਂ।
ਹਾਂ
10 11 ਮਾਡਲ ਤੇ ਉੱਪਰ ਮਾਡਲ ਜਿਹੜਾ ਮਰਜ਼ੀ ਹੋਵੇ ਬਾਈ, 20 ਤੇ ਹੇਠਾਂ ਹੋਵੇ, 18 ਕਿਤੇ ਹੇਠਾਂ ਹੋਵੇ, ਫਿਰ ਉਹ ਪੈਸੇ ਵੀ ਜ਼ਿਆਦਾ ਹੋ ਜਾਂਦੇ ਆ ਬਾਈ।
ਹਾਂ ਹਾਂ
ਉਹਤੇ ਥੋੜਾ ਜਿਹਾ ਹੇਠਾਂ ਹੋਵੇ। ਦੱਸਿਓ ਬਾਈ, ਕਮੈਂਟ ਕਰਕੇ ਦੱਸ ਦਿਓ, ਚਾਹੇ ਫੋਨ ਕਰ ਦਿਓ। ਤੇ ਨੰਬਰ ਦੱਸ ਦਿੰਦਾ ਏ, ਜੇ ਕਿਸੇ ਵੀਰ ਕੋਲ ਹੋਇਆ ਬਾਈ ਜ਼ਰੂਰ ਦੱਸਿਓ, ਦੇਖ ਜਾਂਗੇ ਆਪਾਂ, ਚਾਹੇ ਫੋਟੋਆਂ ਪਾ ਦਿਓ ਆਪਾਂ ਨੂੰ WhatsApp ਤੇ ਜਿੱਦਾਂ ਹੋਇਆ। ਨੰਬਰ ਹੈਗਾ 9465512839, 9465512839। ਮੈਨੂੰ ਫੋਨ ਕਰ ਦਿਓ ਬਾਈ, ਚਾਹੇ ਮੈਸੇਜ, ਜੇ ਵੀਰ ਕੋਲ ਕਿਸੇ ਕੋਲ ਜ਼ਿਮੀਂਦਾਰ ਕੋਲ ਮਿਲ ਜਵੇ ਬਾਈ, ਉਹ ਵੱਖਰੀ ਗੱਲ ਆ। ਵਪਾਰੀ ਤੁਹਾਨੂੰ ਪਤਾ ਏ ਚਮਕਾ ਦਿੰਦੇ ਆ ਪੂਰਾ, ਜਿਹੜੀ ਚੀਜ਼ ਮਾੜੀ ਮੋਟੀ ਖਰਾਬੀ ਹੋਵੇ ਉਹ ਬਦਲ ਦਿੰਦੇ ਆ। ਹੁਣ ਜ਼ਿਮੀਂਦਾਰ ਕੋਲ ਜਿਹੀ ਚੀਜ਼ ਅਗਲਾ ਧੋਤਾ ਵੀ ਨਹੀਂ ਹੁੰਦਾ ਜ਼ਿਮੀਂਦਾਰ ਬੰਦੇ ਨੇ, ਜਿਹਨੇ ਵੇਚਣਾ ਹੁੰਦਾ ਉਹੀ ਜਿਹਾ ਹੀ ਮਿਲ ਜਾਂਦਾ ਹੁੰਦਾ ਕਈ ਵਾਰ। ਦੱਸਿਓ ਹਨਾ ਜੇ ਕਿਸੇ ਕੋਲ ਖੜਾ ਹੋਇਆ ਬਾਈ। ਠੀਕ ਆ ਬੰਤ ਬਾਈ, ਹਨਾ?
ਹਾਂ,
ਹੁਣ 911 ਤੇ ਭਾਈ ਹੁਣ ਉਹਨਾਂ ਤੇ ਮਨ ਅੱਕ ਗਿਆ ਇਹਦਾ।
ਹੋਰ ਕਿਆ।
ਹੁਣ ਕਹਿੰਦਾ ਮੈਂ ਆਹੀ ਲੈਣਾ।
ਉਹ ਆਇਆ 855 ਸਾਰੀ ਉਮਰ ਦੀ ਨੀਚੇ ਹੋਣਾ।
ਹੂੰ।
ਹੋਰ ਤਾਂ ਸਹੀ, ਤੈਨੂੰ ਪਤਾ ਹੀ ਹੈ ਆਪਣਾ ਆਪਣਾ ਯਾਰ ਟਰੈਕਟਰਾਂ ਦਾ, ਤੈਂ ਕਿਹੜਾ ਲੈਣਾ, ਮੈਂ ਕਿਹੜਾ ਲੈਣਾ।
ਹਾਂ, ਨੀਚੋ ਆ। ਹੂੰ ਹੂੰ। ਅੱਛਾ, ਉਹ ਤਾਂ ਹੈ, ਚੁਆਇਸ ਤਾਂ ਅਗਲੇ ਦੀ ਅਲੱਗ-ਅਲੱਗ ਸਭ ਦੀ ਆ, ਇੱਕ ਚੁਆਇਸ ਤਾਂ ਕਿਸੇ ਦੀ ਨਹੀਂ ਹੁੰਦੀ।
ਹਾਂ, ਹੋਰ ਕਿਆ।
ਹੂੰ। ਬਾਕੀ ਚੱਲੇ ਹੁਣ ਪਿੰਡ ਨੂੰ, ਅੱਜ ਦਾ ਗੇੜਾ ਬਹੁਤ ਸੋਹਣਾ ਰਿਹਾ ਵਾ, ਘੁੰਮਿਆ ਏ।
ਹਾਂ, ਹੋਰ ਕਿਆ।
ਹੋਰ ਕਿਆ ਹੈਗਾ ਨਹੀਂ, ਦਾਣਾ ਪਾਣੀ ਲਿਆ, ਚਾਹ ਪਾਣੀ ਪੀ ਆਏ ਜਿੱਥੇ ਪੀਣਾ ਤਾਂ।
ਜਿਹੜਾ ਮਿਲੇ, ਜਿਹੜਾ ਦਾਣਾ ਪਾਣੀ ਜਿਹੜਾ ਆਉਣਾ ਉਹੀ ਆਉਣਾ ਇੱਕ ਵਾਰ ਦਾ ਦਾਣਾ ਪਾਣੀ ਉਹਦਾ।
ਬਾਕੀ ਹੁਣ ਦੱਸਿਓ ਹਨਾ, ਉੱਧਰ ਦੇਖ ਲੂੰਗੇ ਹੋਰ ਪਾਸੇ ਜੇ ਘੁੰਮ ਕੇ, ਨੇੜੇ ਤੇੜੇ ਹੋਰ ਜੇ ਹੋਰ ਪਾਸੇ ਮਿਲ ਜਵੇ।
ਹਾਂ, ਹੋਰ ਕਿਆ, ਉੱਥੇ ਪਤਾ ਲੱਗ ਜੂਗਾ।
ਠੀਕ ਨੇ, ਹਾਂ ਦੱਸ ਦਿਓ।
ਹੋਰ ਕਿਆ।
ਡੈਡੀ ਨਾਲ ਹੀ ਚੱਲ ਪਈ ਪਾਰਟੀ ਬਾਈ, ਹੋ ਗਿਆ ਸ਼ਾਮ।
ਹਾਂ, ਅਸੀਂ ਵੈਸੇ ਸ਼ਾਮ ਹੋ ਸਾਹਮਣੇ।
ਹਾਂ, ਉੱਧਰ ਚੱਲ ਪਿਆ ਕੰਮ।
ਚਲੋ ਠੀਕ ਹੈ ਜੀ, ਦੱਸਿਓ ਬਾਈ ਜੇ ਕਿਸੇ ਕੋਲ ਹੋਇਆ ਹਨਾ।
ਠੀਕ ਹੈ। ਹੋਰ ਕਿਆ, ਪਤਾ ਲੱਗ ਜਾਂਦਾ।
ਆਹੋ, ਪਤਾ ਲੱਗ ਜਾਂਦਾ ਏ।
ਜ਼ਿਮੀਦਾਰ ਤੇ ਮਿਲ ਜਵੇ ਘਰ ਮਾ ਤੇ ਵਧੀਆ ਗੱਲ ਆ।
ਹਾਂ, ਵੱਖਰੀ ਗੱਲ ਆ। ਠੀਕ ਹੈ ਜੀ।
ਵਪਾਰੀ ਦਾ ਪਾਣੀ ਪੂਣੀ ਕਦੇ ਤੇਲ ਮਾਰ ਕੇ ਖੜਾਉਂਦੇ ਆ।
ਲਸਕਾ ਕੇ ਖੜਾਉਂਦੇ ਪੂਰਾ।
ਹੋਰ ਕਿਆ।
ਚਾ ਬੁਲਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਭ ਨੂੰ।
ਸਤਿ ਸ੍ਰੀ ਅਕਾਲ ਜੀ ਬਾਈ ਮੇਰੇ ਵੱਲੋਂ ਵੀ ਸਾਰਿਆਂ ਨੂੰ। ਮਿਲਦੇ ਆ ਕਿਸੇ ਅਗਲੇ ਵਲੋਗ 'ਚ।
ਅਗਲੇ ਵਲੌਗ।